ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਤੇ ਇੱਕ ਤੁਹਾਨੂੰ ਆ ਮੱਝ ਤੁਹਾਨੂੰ ਦਿਖਾਉਣੀ ਆ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ, ਜਿਸ ਤਰ੍ਹਾਂ ਹਰ ਵੀਡੀਓ 'ਚ ਇਹੀ ਹੁੰਦੀ ਆ ਵੀ ਆਪਣੀ ਆ ਕੇ ਦੋ ਟਾਈਮ ਚਵਾਈ ਕਰਕੇ, ਆਪਣੀ ਸਮਝਣਾ, ਆਪਣੀ ਤਸੱਲੀ ਕਰਕੇ ਫਿਰ ਪਸ਼ੂ ਲਿਆ ਕਰੋ। ਪੈਸੇ ਤੁਸੀਂ ਖਰਚਣੇ ਆ ਤੇ ਸਾਰੀਆਂ ਚੀਜ਼ਾਂ ਵੇਖ ਚਾਖ ਕੇ ਪਸ਼ੂ ਲਿਆ ਕਰੋ, ਆਪਣੀ ਸਮਝਣਾ ਤੇ ਆਪਣੀ ਗਾਰੰਟੀ ਤੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ।
ਤੇ ਨਾਮ ਦੱਸ ਦਈਏ ਕਰੀ ਆਪਣਾ।
ਨਾਮ ਵੀਰ ਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਹੀ ਬੋਲ ਦਿਓ।
ਪਝੱਤਰ ਦੋ ਨੱਬੇ ਇਕਹੱਤਰ ਚਾਰ ਇਕਿਆਸੀ ਜੀ।
ਠੀਕ ਹੈ। ਤੇ ਅੱਜ ਇੱਕ ਮੱਝ ਤੇ ਤਿੰਨ ਗਾਵਾਂ।
ਹਾਂਜੀ ਭਾਜੀ। ਤਿੰਨ ਵਹਿੜਾਂ ਭਾਜੀ, ਤਾਜ਼ੀਆਂ ਸੂਈਆਂ ਵਹਿੜਾਂ।
ਠੀਕ ਹੈ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਇੱਥੇ ਤੋਂ ਕਰ ਲੈਂਦੇ ਆ।
ਹਾਂਜੀ, ਭਾ ਛੋਟੇ ਛੋਟੇ ਹੀ ਆ। ਇਹ ਝੋਟੀ ਹਾਰੇ ਭਾਜੀ ਸੂਈ ਜੋ ਡੇਢ ਕੁ ਮਹੀਨਾ ਹੋ ਗਿਆ, ਬੱਚਾ ਮਰ ਗਿਆ ਜਿਹਦਾ।
ਅੱਛਾ, ਬੱਚਾ ਨਹੀਂ ਹੈਗਾ।
ਹਾਂਜੀ ਭਾਜੀ। ਦੁੱਧ ਭਾਜੀ ਹੁਣ ਸੱਤ ਕਿਲੋ ਤਿਆਰ, ਦੁੱਧ ਪਹਿਲਾਂ ਦਸ ਕਿਲੋ ਸੀ, ਝੋਟੀ ਨੇ ਜੀ ਜਾਣੀ ਜੋ ਲਾਇਆ।
ਤੇ ਦੁੱਧ? ਅੱਛਾ,
ਹਾਂਜੀ, ਸੱਤ ਕਿਲੋ ਤਿਆਰ ਜੋ।
ਤੋਰੋ ਹਾਂ ਫਿਰ ਇੱਕ ਵਾਰੀ। ਦੁੱਧ ਜਿਹੜਾ ਬਿਲਕੁਲ ਚਵਾ ਦੋਗੇ ਘਰੋਂ ਸੱਤ ਕਿੱਲੋ?
ਚਵਾ ਕੇ ਚਵਾ ਕੇ ਭਾਜੀ ਤਸੱਲੀ ਕਰਨ ਛੱਡੋ। ਬਾਕੀ ਛੋਟੇ ਸਿੰਗ ਦੀ ਝੋਟੀ ਜੀ।
ਬਾਈ ਕੱਦ ਕਾਠ ਵੀਰ ਜੀ ਠੀਕ ਜੀ ਝੋਟੀ।
ਬਾਕੀ ਚਲੋ ਸੋਹਣੀ ਝੋਟੀ ਫੱਬਦੀ ਆ। ਇਹ ਆ ਕਿ ਹੈਗੀ ਬੱਚੇ ਤੋਂ ਬਿਨਾਂ ਹੀ ਆ। ਬਾਕੀ ਦੁੱਧ ਦੀ ਚਵਾਈ ਤੁਸੀਂ ਆਪ ਕਰਕੇ ਲੈ ਜਾਣੀ।
ਥੋੜਾ ਹਰ ਭਾਜੀ, ਬਾਕੀ ਡਰਦੀ ਦੁੱਧ ਦੀ ਝੋਟੀ, ਕੱਦ ਕਾਠ ਚੰਗਾ ਜੀ।
ਤੇ ਇਹਦਾ ਮੁੱਲ ਫਿਰ?
ਮੁੱਲ ਕਰਾਉਣ ਨੂੰ ਭਾਜੀ ਭਾਵੇਂ ਪੰਜਾਹ ਕਰਾ ਲਓ, ਪੰਤਾਲੀ ਕਰਾ ਲਓ, ਜਿਹੜੀ ਦੇਣੀ ਝੋਟੀ ਬਤਾਲੀ ਹਜ਼ਾਰ ਰੁਪਏ ਦੇ ਦਾਂਗੇ।
ਹਾਂਜੀ। ਅੱਛਾ, ਬਤਾਲੀ ਹਜ਼ਾਰ ਦੀ ਦੇਣੀ ਹੈ।
ਹਾਂਜੀ ਭਾਜੀ, ਬਾਕੀ ਕੋਈ ਨਹੀਂ ਭਾਜੀ, ਕਰ ਦਾਂਗੇ ਮਾਨ ਤਾਂ।
ਚਲੋ ਬਾਕੀ ਮੌਕੇ ਤੇ ਹੋ ਜਾਊਗਾ ਮਾਨਤਾ ਨਾ।
ਹਾਂਜੀ, ਕਰ ਦਾਂਗੇ ਕਰ ਦਾਂਗੇ ਭਾਜੀ।
ਤੇ ਆਹ ਹਵਾਨਾ ਇਹਦਾ ਦੇਖ ਸਕਦੇ ਲਾਗੇ ਤੋਂ।
ਬਾਈ ਥਣ ਥੁਣ ਬੜਾ ਵਧੀਆ ਲੱਗਾ, ਮਿਲਦੀ ਪਹਾੜੇ ਤੇ ਜੀ ਵੀਰ ਜੀ।
ਠੀਕ ਆ।
ਹਾਂਜੀ।
ਤੇ ਹੁਣ ਇੱਕ ਆਹ ਗਾਂ ਸੂਈ ਸਵਾਈ ਆ।
ਇਹ ਸੂਈ ਆ ਭਾਜੀ, ਇਹ ਨਾ ਘਰ ਦੇ ਘਰ ਵਾਲਿਆਂ ਦੇ ਕਹਿਣ ਮੁਤਾਬਕ ਪੰਦਰਾਂ ਦਿਨ ਘੱਟ ਸੂਬੀ ਆ ਵੈੜ।
ਅੱਛਾ,
ਹਾਂਜੀ, ਵੱਛੀ ਇਹਨੇ ਦਿੱਤੀ ਜੀ, ਹੁਣ ਸੱਤ ਅੱਠ ਦਿਨ ਹੋਏ ਸੂਈ ਨੂੰ। ਆਹ ਵੇਖ ਲਓ।
ਆਹ ਵੱਛੀ ਜਿਹੜੀ ਇਹਦੇ ਮਗਰ।
ਹਾਂਜੀ।
ਠੀਕ ਆ। ਤੋਰੋ ਹੈ ਕਰੀ ਨੂੰ। ਦੁੱਧ ਕਿੰਨਾ ਉਤਰਾ ਇਹਦੇ ਕੋਲ
ਦੁੱਧ ਭਾਜੀ ਹੁਣ ਬਾਰਾਂ ਤੇਰਾਂ ਕਿਲੋ ਤਿਆਰ ਜੋ।
ਤਿਆਰ ਜਿਹੜਾ?
ਹਾਂਜੀ, ਚੌਦਾਂ ਪੰਦਰਾਂ ਕਿਲੋ ਚਵਾਈ ਜਾਊਗੀ।
ਠੀਕ ਜੀ।
ਹਾਂਜੀ।
ਬਾਰਾਂ ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਹੁਣ ਹੈਗਾ ਇਹਦੇ ਕੋਲ।
ਹਾਂਜੀ, ਤਿਆਰ ਤਿਆਰ ਭਾਜੀ, ਬਾਕੀ ਠੰਡੀ ਸੀਲ ਜੋ। ਆਹੋ ਬੱਚਾ
ਸਵਾਰ
ਤੇ ਆ ਵੱਛੀ ਜਿਹੜੀ ਇਹਦੇ ਮਗਰ, ਤੇ ਕਿੰਨਾ ਫਿਰ ਮੁੱਲ ਰੱਖਣਾ ਇਹਦਾ?
ਮੁੱਲ ਕਰਾਉਣ ਨੂੰ ਭਾਜੀ ਭਾਵੇਂ ਚਾਲੀ ਕਰਾ ਲਓ, ਪੈਂਤੀ ਹਜ਼ਾਰ ਦੇ ਦਾਂਗੇ।
ਹਾਂਜੀ, ਪੈਂਤੀ ਹਜ਼ਾਰ ਦੀ।
ਦੋ ਹਜ਼ਾਰ ਭਾਜੀ ਛੋੜ ਕੇ ਤੇਤੀ ਹਜ਼ਾਰ ਰੁਪਏ ਦੇ ਦਾਂਗੇ।
ਠੀਕ ਆ, ਬਾਕੀ ਚਲੋ ਕੋਈ ਫੋਨ ਲਾਵੇ ਮਾਨਤਾਨ ਮੌਕੇ ਤੇ ਹੋਰ ਹੋ ਜੂ।
ਹਾਂਜੀ ਭਾਜੀ, ਕਰਦਾ ਹੈ ਬਾਕੀ ਭਾਜੀ ਮਾਨਤਾਨ।
ਠੀਕ ਹੈ ਜੀ।
ਹਾਂਜੀ,
ਲਿਆ ਪਾਣੀ ਵੀ ਮੰਗ।
ਹਾਂ, ਤੁਹਾਨੂੰ ਦੇਖ ਸਕਦੇ ਜੀ।
ਐ ਚਵਾ ਚੂ ਵੀਰ ਜੀ ਪੂਰਾ ਸਾਫ ਦੇ ਬਾਹਰ। ਹਾਂ,
ਠੀਕ ਹੈ ਜੀ।
ਬਾਕੀ ਹੈ ਠੰਡੀ ਸੀਲ ਵੀਰ ਜੀ, ਕੋਈ ਰੱਸੀ ਰੁੱਸੀ ਨਹੀਂ ਲਾਉਣ ਦੀ ਲੋੜ।
ਤੇ ਹੁਣ ਜਿਹੜੀ ਆਪਾਂ ਤੁਹਾਨੂੰ ਦਿਖਾਉਣੀ ਆ
ਇਹ ਵੀ ਯਾਰ ਭਾਜੀ ਸੂਈ ਦੇ ਵੱਛੀ ਇਹਦੇ ਮਗਰ ਜੋ।
ਦੂਸਰੇ ਨੰਬਰ ਤੇ ਜਿਹੜੀ ਗਾਂ ਤੁਹਾਨੂੰ ਦਿਖਾਵਾਂਗੇ।
ਹਾਂਜੀ, ਆ ਪੰਦਰਾਂ ਵੀਹ ਦਿਨ ਹੋ ਗਏ, ਵੀਹ ਦਿਨ ਹੋ ਗਏ ਸੂਈ ਨੂੰ ਵੱਛੀ ਦੇ।
ਚਲੋ ਵੱਧ ਵੀ ਹੋ ਸਕਦੇ ਆ, ਥੋੜਾ
ਆਪਣੀ ਸਮਝ ਨਾਲ ਵੀਰ ਜੀ ਲਾ
ਹਾਂਜੀ ਹਾਂਜੀ, ਸਮਝਣਾ ਵੇਖ
ਆਪਣੀ ਸਮਝ ਨਾਲ ਲਾ ਲੇ ਕੱਢ ਤਾਂ।
ਲਾ।
ਦਸ ਕਿਲੋ ਭਾਜੀ ਦੁੱਧ ਤਿਆਰ ਜੇ ਇੱਥੇ।
ਮਗਰ ਵੱਛੀ ਇਹਦੇ ਵੀ
ਹਾਂਜੀ ਭਾਜੀ,
ਹਾਂਜੀ, ਵੱਛੀ ਇਹਦੇ ਨਾਲ।
ਅੱਜ ਲੈ ਆਇਓ ਜੀ। ਦੁੱਧ ਇਹਦੇ ਕੋਲ ਦਸ ਕਿਲੋ ਜਿਹੜਾ ਕਹਿੰਦੇ ਕਿ ਹੈਗਾ ਆ।
ਇਹ ਬਾਕੀ ਯਾਰ ਭਾਜੀ ਠੰਡੀ ਸੀਲ ਦੇ ਬੈਠ।
ਇਹਦਾ ਵੀ ਜੀ ਚਵਾ ਚੂ ਵਿਖਾ ਦਿੰਦੇ ਆ। ਵੱਛੀ ਇਹਦੀ।
ਇਹਦਾ ਵਿੱਚ ਆ ਜਿਹੜਾ ਕਹਿੰਦੇ ਕਿ ਦਿਖਾ ਦੇ। ਦੁੱਧ ਕਿੰਨਾ ਪੱਕਾ ਇਹਦੇ ਕੋਲ?
ਦੁੱਧ ਭਾਜੀ ਦਸ ਕਿਲੋ ਤਿਆਰ ਜੋ।
ਅੱਛਾ, ਤੇ ਇਹਦਾ ਫਿਰ ਮੁੱਲ?
ਹਾਂਜੀ, ਮੁੱਲ ਕਰਾਉਣ ਨੂੰ ਭਾਜੀ ਭਾਵੇਂ ਤੀਹ ਕਰਾ ਲਓ, ਜਿਹੜੀ ਦੇਣੀ ਪੂਰੇ ਪੰਜੀ ਹਜ਼ਾਰ ਰੁਪਏ ਦੇ ਦਾਂਗੇ।
ਹਾਂਜੀ, ਅੱਛਾ, ਪੰਜੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਭਾਜੀ,
ਠੀਕ ਹੈ ਜੀ।
ਬਾਕੀ ਫੇਸ ਮੂਸ
ਬਾਕੀ ਇਹ ਆ ਵੀ ਥੋੜੀ ਜਿਹੀ ਸਾਂਭੀ ਘੱਟ ਆ ਕਿਸੇ ਨੇ, ਸਰੀਰਾਂ ਬਹੁਤੀ ਰਾਜੀ ਨਹੀਂ ਆ, ਤੇ ਉਸ ਹਿਸਾਬ ਨਾਲ ਜਿਹੜਾ ਵਾ ਕੋਈ ਸਾਂਭ ਕਰ ਲੂਗਾ ਤੇ ਦੁੱਧ ਜਿਹੜਾ ਚੋਈ ਜਾਊਗਾ। ਆਹ ਦੇਖ ਸਕਦੇ ਥਣ।
ਚਵਾ ਵੀਰ ਜੀ ਇਹਦਾ ਵੀ ਐਨ ਪੂਰਾ ਸਾਫ।
ਠੀਕ ਹੈ ਜੀ। ਬਾਕੀ ਚਲੋ ਹੈ ਠੰਡੀਆਂ ਸੀਲ ਆ,
ਠੀਕ
ਹਾਂਜੀ ਹਾਂਜੀ।
ਸਾਂਭਣ ਵਾਲੀਆਂ ਵਾ ਪਰ ਥੋੜੀਆਂ ਥੋੜੀਆਂ। ਤੇ ਹੁਣ ਇੱਕ ਆ ਤੁਹਾਨੂੰ ਨੋਰਮਲ ਜੀ ਇੱਕ ਜਰਸੀ ਤੁਹਾਨੂੰ ਦਿਖਾਉਣੀ ਆ।
ਛੋਟੇ ਭਾਜੀ। ਇਹ ਯਾਰ ਭਾਜੀ ਸਵੇਰੇ ਲਿਆਂਦੀ ਹੈ ਤੇ ਚੋਕੇ ਲਿਆਂਦੀ ਜੇ ਵੈੜ।
ਠੀਕ ਆ।
ਹਾਂਜੀ, ਆ ਸੱਤ ਕਿਲੋ ਇਹਦੇ ਭਾਜੀ ਬੌਲਾ ਜੋ ਇਹਦੇ ਥੱਲੇ। ਉਹ ਵੱਛੀ ਮਗਰ ਜੇ ਤਾਜੀ ਸੂਈ ਜੀ।
ਉਹ ਵੱਛੀ ਇਹਦੇ ਨਾਲ।
ਇਹਦੇ ਮਗਰ ਵੀ ਵੱਛੀ ਆ, ਸਾਰੀਆਂ ਮਗਰ ਹੀ ਵੱਛੀਆਂ ਵਾ ਜਿਹੜੀਆਂ।
ਯਾਰ ਭਾਜੀ ਸਾਂਭੀ ਘੱਟ ਥੋੜੀ ਜੀ, ਥੋੜੀ ਲੱਸੀ ਬੈਠ, ਬਾਕੀ ਠੰਡੀ ਸੀਲ ਜੇ ਵੀ ਆ ਵੇਖ ਸਕਦੇ ਜੀ। ਥਣ ਥੁਣ ਬਾਕੀ ਚੰਗਾ ਜੀ।
ਠੀਕ ਹੈ ਜੀ।
ਹਾਂਜੀ,
ਤੇ ਇਹਦੇ ਥਣ ਦੇਖ ਸਕਦੇ ਲਾਗੇ ਤੋਂ।
ਆਹ ਵੱਛੀ ਜਿਹਦੇ ਮਗਰ ਭਾਜੀ।
ਤੇ ਆਹ ਵੱਛੀ ਆ ਜਿਹੜੀ ਇਹਦੇ ਮਗਰ।
ਹਾਂਜੀ, ਦੁੱਧ ਭਾਜੀ ਸੱਤ ਕਿਲੋ ਇਹ ਤਿਆਰ ਜੋ, ਤਿਆਰ ਤਿਆਰ ਭਾਜੀ।
ਤੇ ਇਹਦੇ ਕੋਲ ਕਿੰਨਾ ਦੁੱਧ ਤਿਆਰ ਹੈਗਾ? ਤਿਆਰ ਬਿਲਕੁਲ। ਤੇ ਇਹਦਾ ਫਿਰ ਮੁੱਲ?
ਮੁੱਲ ਕਰਾਉਣ ਨੂੰ ਭਾਜੀ ਭਾਵੇਂ ਵੀਹ ਕਰਾ ਲਓ, ਜਿਹੜੀ ਦੇਣੀ ਪੂਰੇ ਸੋਲਾਂ ਹਜ਼ਾਰ ਰੁਪਏ ਦੇ ਦਾਂਗੇ।
ਹਾਂਜੀ, ਅੱਛਾ, ਸੋਲਾਂ ਹਜ਼ਾਰ ਦੀ।
ਕਰਦਾ ਭਾਈ ਭਾਈ ਥੋੜਾ ਬਹੁਤਾ ਮਾਨ ਤਾਨ।
ਠੀਕ ਹੈ ਜੀ। ਤੇ ਠੀਕ, ਤੇ ਬਾਕੀ ਇਹ ਆ ਵੀ ਚਲੋ ਕੋਈ ਵੀਰ ਆਪਣੀ ਸਮਝਣਾ ਵੇਖ ਕੇ ਤੇ ਆਪਣੀ ਤਸੱਲੀ ਕਰਕੇ ਲੈ ਜੇ।
ਹਾਂਜੀ, ਬਾਕੀ ਠੰਡੀ ਸੀਲ ਜੋ ਆ ਵੇਖ ਲਓ, ਵੇਖ ਚਾ ਤਸੱਲੀ ਕਰ।